ਕੇਂਦਰ ਸਰਕਾਰ ਨੇ ਸਿੱਖ ਜਥੇ ਨੂੰ ਨਨਕਾਣਾ ਸਾਹਿਬ ਜਾਣ ਤੋਂ ਜਿਹੜਾ ਰੋਕਿਆ। ਇਹ ਚਾਰੇ ਇਸ਼ੂ ਸਾਡੇ ਸਾਹਮਣੇ ਪ੍ਰਮੁੱਖ ਹਨ, ਚੁਣੌਤੀਆਂ ਹਨ ਔਰ ਇਹਨਾਂ ਚਾਰਾਂ ਇਸ਼ੂਜ਼ ਤੇ ਅੱਜ ਦੀ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਪੁਲਿਸ ਦਾ ਜਿਹੜਾ ਫੇਕ ਐਨਕਾਊਂਟਰਸ, ਝੂਠੇ ਫਰਜ਼ੀ ਮੁਕਾਬਲੇ ਬਣਾਉਣ ਦਾ ਰੁਝਾਨ ਹੈ, ਇਹ ਲੇਟ ਏਟੀਜ਼ ਤੋਂ ਸਟਾਰਟ ਹੈ। I think early eighties we start ਹੋ ਗਿਆ ਸੀ, ਪਰ ਲੇਟ ਏਟੀਜ਼ ਤੱਕ ਜਾਂਦੇ ਜਾਂਦੇ ਇਹ ਬਹੁਤ ਵੱਡੇ ਪੱਧਰ ਤੇ ਫਰਜ਼ੀ ਮੁਕਾਬਲੇ ਬਣਾਏ ਗਏ। ਬਹੁਤ ਸਾਰੇ ਜੁਝਾਰੂ ਸਿੰਘਾਂ ਨੂੰ ਅਤੇ ਹੋਰ ਜਿਹੜੇ ਸੰਘਰਸ਼ ਨਾਲ ਜੁੜੇ ਜਾਂ ਜਿਹੜੇ ਸੰਘਰਸ਼ ਦੇ ਸਪੋਰਟਰ ਸੀ, ਉਹਨਾਂ ਨੂੰ ਵੱਡੀ ਪੱਧਰ ਤੇ ਘਰੋਂ ਚੁੱਕ ਕੇ ਤਸ਼ੱਦਦ ਕਰਕੇ ਗਾਇਬ ਕੀਤਾ ਗਿਆ, ਫਰਜ਼ੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ ਗਿਆ। ਔਰ ਬਹੁਤ ਸਾਰੇ ਨੌਜਵਾਨ ਉਸ ਵੇਲੇ ਜੁਝਾਰੂ ਸਫਾਂ ਦੇ ਵਿੱਚ ਪੁਲਿਸ ਦੇ ਇਸ ਤਸ਼ੱਦਦ, ਇਸ ਦਰਿੰਦਗੀ ਕਾਰਨ ਸ਼ਾਮਲ ਹੋਏ। ਪੰਜਾਬ ਪੁਲਿਸ ਦੇ ਜਿਹੜੇ ਪਰਸਨਲ ਨੇ, ਉਹ ਵੀ ਪੰਜਾਬ ਦੇ ਨੇਟਿਵਸ ਨੇ, ਪੰਜਾਬ ਦੇ ਰਹਿਣ ਵਾਲੇ ਨੇ, ਤੇ ਜਿਹੜੇ ਸਿੱਖ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਸਾਡੇ ਜੁਝਾਰੂ ਵੀਰ, ਜੁਝਾਰੂ ਸਿੰਘ ਸੀ, ਉਹ ਵੀ ਪੰਜਾਬ ਦੇ ਪਹਿਰੇਦਾਰ ਸੀਗੇ। ਸੋ ਪੁਲਿਸ ਦੀ ਇਸ ਅਨਲੌਫੁਲ ਮੈਥਡ ਨੇ, ਗੈਰ ਕਾਨੂੰਨੀ, ਗੈਰ ਸੰਵਿਧਾਨਕ ਤਰੀਕਿਆਂ ਨੇ ਦੋਨਾਂ ਤਰ੍ਹਾਂ ਦੇ ਵਿੱਚ, ਦੋਨਾਂ ਕੈਂਪਾਂ ਦੇ ਵਿੱਚ ਕੁੜੱਤਣ, ਨਫ਼ਰਤ ਅਤੇ ਦੁਸ਼ਮਣੀ ਵਾਲਾ ਇੱਕ ਮਾਹੌਲ ਸਿਰਜਿਆ। ਕਾਫੀ ਲੰਮੇ ਸਮੇਂ ਤੋਂ ਇਹ ਜਿਹੜੀ ਫੇਕ ਐਨਕਾਊਂਟਰਸ ਦੀ ਪ੍ਰਥਾ ਸੀ, ਇਸ ਨੂੰ ਇਸ ਦੇ ਉੱਤੇ ਇੱਕ ਰੋਕਥਾਮ ਲੱਗੀ ਹੋਈ ਸੀ, ਬਟ ਪਿਛਲੇ ਕੁਝ ਸਮੇਂ ਤੋਂ ਦੁਬਾਰਾ ਪੁਲਿਸ ਨੇ ਆਪਣੀ ਇਸ ਪਾਲਿਸੀ ਨੂੰ ਰਿਵਾਈਜ਼ ਕੀਤਾ। ਬੇਸ਼ੱਕ ਇਸ ਵਾਰ ਉਹਨਾਂ ਨੇ ਸਿੱਧੇ ਸਿੱਧੇ ਨੌਜਵਾਨਾਂ ਨੂੰ ਐਲੀਮੀਨੇਟ ਕਰਨ ਦੀ ਥਾਂ ਇੱਕ ਨਵੀਂ ਜਿਹੜੀ ਰਿਵਾਈਜ਼ਡ ਉਹਨਾਂ ਦੀ ਪਾਲਿਸੀ, ਉਹਦੇ 'ਚ ਉਹ ਨੌਜਵਾਨਾਂ ਨੂੰ ਨਕਾਰਾ ਕਰ ਰਹੇ ਨੇ, ਡਿਸੇਬਲਡ ਕਰ ਰਹੇ ਨੇ। ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਉਹ ਪੁਲਿਸ ਲੀਡਰਸ਼ਿਪ ਦੀ ਕੈਪਟਿਵ ਬਣ ਕੇ ਵਿਚਰ ਰਹੀ ਹੈ। ਸਾਡੀ ਗਵਰਨਮੈਂਟ ਨੂੰ, ਪੋਲੀਟੀਕਲ ਲੀਡਰਸ਼ਿਪ ਨੂੰ, ਪੋਲੀਟੀਕਲ ਪਾਰਟੀਆਂ ਨੂੰ ਤੇ ਪੁਲਿਸ ਲੀਡਰਸ਼ਿਪ ਨੂੰ ਇਹ ਚੇਤਾਵਨੀ ਹੈ ਕਿ ਉਹਨਾਂ ਨੂੰ ਆਪਣੇ ਇਸ ਅਨਲੌਫੁਲ, ਅਨਕਨਸਟੀਟਿਊਸ਼ਨਲ ਤਰੀਕਿਆਂ ਨੂੰ ਬੰਦ ਕਰਨਾ ਪਵੇਗਾ। ਪਿਛਲੇ ਲੰਮੇ ਸਮੇਂ ਤੋਂ ਪਾਰਲੀਮੈਂਟ ਨੇ, ਇੰਡੀਅਨ ਪਾਰਲੀਮੈਂਟ ਨੇ ਬਹੁਤ ਸਾਰੇ ਐਸੇ ਲਾਜ਼ ਬਣਾਏ ਨੇ ਜਿਨ੍ਹਾਂ ਨੂੰ ਅਸੀਂ ਬਲੈਕ ਲਾਜ਼ ਕਹਿੰਦੇ ਹਾਂ।
ਅਗਰ ਪੁਲਿਸ ਲਈ ਉਹ ਲਾਜ਼ ਅਜੇ ਵੀ ਇਨਸਫੀਸ਼ੀਐਂਟ ਨੇ, ਘੱਟ ਨੇ, ਤੇ ਉਹ ਪਾਰਲੀਮੈਂਟ ਨੂੰ ਅਪਰੋਚ ਕਰਨ, ਲਾਅ ਮੇਕਰਸ ਨੂੰ ਅਪਰੋਚ ਕਰਨ ਤੇ ਹੋਰ ਮਜ਼ੀਦ ਜਿਹੜੇ ਲਾਜ਼ ਉਹ ਚਾਹੁੰਦੇ ਨੇ, ਉਹ ਪਾਰਲੀਮੈਂਟ ਦੇ ਰਾਹੀਂ ਬਿਲਡ ਕੀਤੇ ਜਾ ਸਕਦੇ ਨੇ। ਬਟ ਪੁਲਿਸ ਨੂੰ ਆਪਣੀ ਫੰਕਸ਼ਨਿੰਗ ਤੇ ਆਪਣੀ ਵਰਕਿੰਗ ਕਾਨੂੰਨ ਦੇ ਘੇਰੇ ਘੇਰੇ ਦੇ ਵਿੱਚ ਰਹਿ ਕੇ ਕਰਨੀ ਬਣਦੀ ਹੈ ਔਰ ਇਹ ਉਹਨਾਂ ਦੀ ਡਿਊਟੀ ਵੀ ਹੈ, ਔਰ ਜੋ ਕੁਝ ਉਹ ਕਰ ਰਹੇ ਨੇ, ਉਹ ਕਾਨੂੰਨ ਦੇ ਘੇਰੇ ਤੋਂ ਬਾਹਰ ਜਾ ਕੇ ਕਰ ਰਹੇ ਨੇ। ਤਿੰਨ ਕੈਟਾਗਰੀਜ਼ ਨੂੰ ਇਸ ਵੇਲੇ ਟਾਰਗੇਟ ਕੀਤਾ ਜਾ ਰਿਹਾ ਹੈ। ਪਹਿਲੀ ਕੈਟਾਗਰੀ ਹੈ ਜਿਹੜੇ ਗੈਂਗਸਟਰਸ ਨੇ, ਉਹਨਾਂ ਨੂੰ ਜਦੋਂ ਵੀ ਗ੍ਰਿਫਤਾਰ ਕਰਦੀ ਹੈ ਤੇ ਫੇਕ ਐਨਕਾਊਂਟਰਸ ਦੇ ਵਿੱਚ ਉਹਨਾਂ ਦਾ ਮੁਕਾਬਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਕਈ ਥਾਵਾਂ ਤੇ ਉਹਨਾਂ ਨੂੰ ਉਹਨਾਂ ਦੇ ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ ਇੱਕ ਸੇਮ ਪੈਟਰਨ ਰਾਹੀਂ ਉਹਨਾਂ ਨੂੰ ਜ਼ਖਮੀ ਕੀਤਾ ਜਾਂਦਾ, ਡਿਸੇਬਲਡ ਕੀਤਾ ਜਾਂਦਾ। ਦੂਸਰੇ ਨੇ ਜਿਹੜੇ ਡਰੱਗ ਪੈਡਲਰਸ ਨੇ ਜਾਂ ਡਰੱਗ ਦੇ ਵਪਾਰ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਕੀਤਾ ਜਾਂਦਾ। ਤੀਸਰਾ, ਜਿਹੜੇ ਨੌਜਵਾਨ ਕੰਧਾਂ ਦੇ ਉੱਤੇ ਖਾਲਿਸਤਾਨ ਦੇ ਨਾਅਰੇ ਲਿਖਦੇ ਨੇ, ਉਹਨਾਂ ਨੂੰ ਵੀ ਹੁਣ ਟਾਰਗੇਟ ਕੀਤਾ ਜਾ ਰਿਹਾ। ਉਹਨਾਂ ਦੇ ਉਹਨਾਂ ਦੇ ਵੀ ਉਹਨਾਂ ਨੂੰ ਵੀ ਫੇਕ ਐਨਕਾਊਂਟਰਸ ਦੇ ਵਿੱਚ ਦਿਖਾਇਆ ਜਾਂਦਾ ਹੈ। ਕੁਝ ਥਾਵਾਂ ਤੇ ਉਹਨਾਂ ਨੂੰ ਐਲੀਮੀਨੇਟ ਕੀਤਾ ਗਿਆ, ਮਾਰਿਆ ਗਿਆ, ਕੁਝ ਥਾਵਾਂ ਤੇ ਉਹਨਾਂ ਨੂੰ ਨਕਾਰਾ ਕੀਤਾ ਗਿਆ। ਅਸੀਂ ਪੰਜਾਬ ਨੂੰ ਸ਼ਾਂਤੀ, ਆਪਸੀ ਭਾਈਚਾਰਾ ਔਰ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਅੰਦਰ ਕੁਝ ਵੀ ਐਸਾ ਹੋਵੇ ਜਿੱਥੇ ਜਿਸ ਦੇ ਨਾਲ ਇੱਥੇ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੋਵੇ, ਸੁਸਾਇਟੀ ਦੇ ਵਿੱਚ ਕੋਈ ਆਪਸੀ ਝਗੜੇ, ਨਫ਼ਰਤ ਪੈਦਾ ਹੋਵੇ। ਜਿਹੜੇ ਗੈਂਗਸਟਰਸ ਨੇ, ਜਿਹੜੀ ਐਕਸਟੋਰਸ਼ਨਸ ਹੋ ਰਹੀਆਂ ਨੇ, ਜਿਹੜੀ ਲੁੱਟ ਖੋਹ ਹੋ ਰਹੀ ਹੈ, ਉਹਨਾਂ ਨੂੰ ਕਾਨੂੰਨ ਅਨੁਸਾਰ ਨਜਿੱਠਿਆ ਜਾਵੇ। ਜਿਹੜੇ ਨਸ਼ਿਆਂ ਦੇ ਵਪਾਰੀ ਨੇ, ਉਹਨਾਂ ਨੂੰ ਵੀ ਸਖਤੀ ਦੇ ਨਾਲ ਕਾਨੂੰਨ ਅਨੁਸਾਰ ਹੀ ਨਜਿੱਠਿਆ ਜਾਵੇ। ਔਰ ਜਿਹੜੀ ਤੀਸਰੀ ਕੈਟਾਗਰੀ ਹੈ, ਜਿਹੜੇ ਕੰਧਾਂ ਤੇ ਖਾਲਿਸਤਾਨ ਦੇ ਨਾਅਰੇ ਲਿਖਦੇ ਨੇ, ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨਾਲ ਪੁਲਿਸ ਦਾ ਵਿਹਾਰ ਹੈ, ਉਹ ਬਿਲਕੁਲ ਹੀ ਅਨਡੈਮੋਕ੍ਰੈਟਿਕ, ਅਨਕਨਸਟੀਟਿਊਸ਼ਨਲ ਤੇ ਅਨਲੌਫੁਲ ਹੈ। ਅਗਰ ਕੋਈ ਵੀ ਉਹਨਾਂ ਦੇ ਉੱਤੇ ਜੁਰਮ ਬਣਦਾ ਹੈ ਤੇ ਕਾਨੂੰਨ ਅਨੁਸਾਰ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਖਾਲਿਸਤਾਨ ਦੇ ਨਾਅਰੇ ਲਿਖਣੇ ਕੋਈ ਜੁਰਮ ਨਹੀਂ ਹੈ, ਆਪਣੀ ਭਾਵਨਾ, ਆਪਣੀ ਵਿਚਾਰ ਪ੍ਰਗਟ ਕਰਨ ਦਾ ਪੂਰਨ ਹੱਕ ਹੈ, ਔਰ ਹੁਣ ਤਾਂ ਬਹੁਤ ਸਾਰੀਆਂ ਸੁਪਰੀਮ ਕੋਰਟ ਤੇ ਹਾਈ ਕੋਰਟ ਦੀਆਂ ਰੂਲਿੰਗ ਨੇ ਇਸ ਸੰਬੰਧੀ, ਔਰ ਇਹ ਪਤਾ ਹੈ ਪੁਲਿਸ ਨੂੰ। ਕਈ ਵਾਰ ਤਾਂ ਅਸੀਂ ਸਮਝਦੇ ਹਾਂ ਜੋ ਪੁਲਿਸ ਕਰ ਰਹੀ ਹੈ, ਉਹਨਾਂ ਨੂੰ ਪਤਾ ਹੈ ਕਿ ਉਹ ਗਲਤ ਕਰ ਰਹੇ ਨੇ, ਫਿਰ ਵੀ ਉਹ ਇੱਕ ਮੈਸੇਜ ਦੇਣਾ ਚਾਹੁੰਦੇ ਨੇ, ਡਰਾਉਣਾ ਚਾਹੁੰਦੇ ਨੇ, ਡਰ ਦਾ ਡਰ ਦਾ ਸਹਿਮ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਨੇ ਤਾਂ ਕਿ ਨੌਜਵਾਨ ਆਪਣੇ ਹੱਕ ਹਕੂਕ ਲਈ ਬੋਲਣ ਨਾ, ਲੜਨ ਲਈ ਅੱਗੇ ਨਾ ਆਉਣ। ਸੋ ਜੋ ਵੀ ਕੁਝ ਪੁਲਿਸ ਕਰੇ, ਕਾਨੂੰਨ ਅਨੁਸਾਰ ਕਰੇ, ਕਾਨੂੰਨ ਦੇ ਘੇਰੇ ਦੇ ਵਿੱਚ ਰਹਿ ਕੇ ਕਰੇ ਔਰ ਜਿਹੜੇ ਉਹਨਾਂ ਨੇ ਇਹ ਤਰੀਕੇ, ਅਨਲੌਫੁਲ ਮੈਥਡਸ ਅਪਣਾਏ ਨੇ, ਉਹਨਾਂ ਨੂੰ ਬੰਦ ਕਰ ਦੇਣੇ ਚਾਹੀਦੇ ਨੇ। ਪਹਿਲਾਂ ਵੀ ਆਪਸੀ ਬਹੁਤ ਕੁੜੱਤਣ ਪੈਦਾ ਹੋਈ ਸੀ, ਦੂਰੀਆਂ ਪੈਦਾ ਹੋਈਆਂ ਸੀ, ਖੂਨ ਖਰਾਬੇ ਤੱਕ ਗੱਲ ਗਈ ਸੀ। ਹੁਣ ਵੀ ਜੋ ਪੁਲਿਸ ਦਾ ਇਸ ਵੇਲੇ ਰਵੱਈਆ ਹੈ, ਇਹ ਵੀ ਕੋਈ ਚੰਗਾ ਰਵੱਈਆ ਨਹੀਂ ਹੈ। ਇਹ ਵੀ ਫਿਰ ਇੱਕ ਵਾਰ ਪੰਜਾਬ ਨੂੰ ਉਸੇ ਦੌਰ ਦੇ ਵਿੱਚ ਧੱਕਣ ਵਾਲਾ ਰਵੱਈਆ, ਫਿਰ ਲੋਕ ਨੌਜਵਾਨਾਂ ਦੇ ਵਿੱਚ ਡਰ ਸਹਿਮ ਪੈਦਾ ਕਰਨ ਵਾਲਾ ਰਵੱਈਆ, ਫਿਰ ਨੌਜਵਾਨਾਂ ਨੂੰ ਘਰਾਂ ਵਿੱਚੋਂ ਦੌੜਾਉਣ ਦਾ ਰਵੱਈਆ, ਫਿਰ ਨੌਜਵਾਨਾਂ ਦੇ ਮਨ ਦੇ ਵਿੱਚ ਸਹਿਮ ਪਾਉਣ ਦਾ ਰਵੱਈਆ। ਸੋ ਇਹਨਾਂ ਨੂੰ ਸਮਝਣਾ ਚਾਹੀਦਾ ਪੁਲਿਸ ਲੀਡਰਸ਼ਿਪ ਨੂੰ ਔਰ ਆਪਣੀ ਇਸ ਪਾਲਿਸੀ ਨੂੰ ਬੰਦ ਕਰਕੇ ਰੀਥਿੰਕਿੰਗ ਕਰਨੀ ਚਾਹੀਦੀ ਹੈ ਔਰ ਜੋ ਵੀ ਉਹਨਾਂ ਨੇ ਫੰਕਸ਼ਨਿੰਗ ਕਰਨੀ ਹੈ, ਉਹ ਕਾਨੂੰਨ ਅਨੁਸਾਰ ਕਰਨ ਔਰ ਕਾਨੂੰਨ ਦੇ ਘੇਰੇ ਦੇ ਵਿੱਚ ਰਹਿ ਕੇ ਕਰਨ। ਅਦਰਵਾਈਜ਼ ਦੂਰੀਆਂ ਹੋਰ ਵਧਣਗੀਆਂ, ਪਾੜਾ ਹੋਰ ਵਧੇਗਾ, ਨਫ਼ਰਤ ਹੋਰ ਵਧੇਗੀ। ਔਰ ਜਿਹੜਾ ਨੌਜਵਾਨ ਹੈ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਜਿਹੜਾ ਇੱਕ ਗੈਂਗਵਾਰ ਦਾ ਜਾਂ ਗੈਂਗਸਟਰਿਜ਼ਮ ਦਾ ਜਿਹੜਾ ਇੱਕ ਦੌਰ ਚੱਲ ਰਿਹਾ, ਇਹਦੇ ਤੋਂ ਸੁਚੇਤ ਰਹਿਣ, ਇਹਦੇ ਤੋਂ ਬਾਹਰ ਰਹਿਣ ਔਰ ਆਪਣੀ ਊਰਜਾ, ਆਪਣੀ ਐਨਰਜੀ ਔਰ ਆਪਣੀ ਜਿਹੜੀ ਹੈਗੀ ਹੈ ਉਹ ਕੌਮ ਤੇ ਪੰਜਾਬ ਦੀ ਆਜ਼ਾਦੀ, ਕੌਮ ਤੇ ਪੰਜਾਬ ਦੀ ਭਲੇ, ਕੌਮ ਤੇ ਪੰਜਾਬ ਦੀ ਗਰੋਥ ਦੇ ਵਿੱਚ ਆਪਣੀ ਊਰਜਾ ਨੂੰ ਇਸਤੇਮਾਲ ਕਰਨ, ਆਪਣੀ ਐਨਰਜੀ ਦਾ ਇਸਤੇਮਾਲ ਪੰਥ ਦੀ ਚੜ੍ਹਦੀ ਕਲਾ ਲਈ ਕਰਨ। ਦੂਸਰਾ ਹੈਗਾ ਕਿ ਪ੍ਰਵਾਸ ਦੀ ਗੱਲ ਹੈ। ਪ੍ਰਵਾਸ ਬਹੁਤ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਹੋ ਰਹੀ ਹੈ। ਪਹਿਲਾਂ ਇਹ ਸਹੂਲਤ ਸੀ, ਹੁਣ ਇਹ ਸਮੱਸਿਆ ਬਣ ਚੁੱਕੀ ਹੈ। ਇਸ ਦਾ ਇੱਕ ਸਫ਼ਰ ਹੈ ਸਹੂਲਤ ਤੋਂ ਸਮੱਸਿਆ ਤੱਕ ਦਾ। ਪਹਿਲਾਂ ਲੋਕ ਆਉਂਦੇ ਸੀ, ਆਪਣੀ ਰੋਟੀ ਰੋਜੀ ਲਈ ਆਉਂਦੇ ਸੀ, ਘਰਾਂ ਨੂੰ ਵਾਪਸ ਸਮੇਂ ਦੇ ਨਾਲ ਮੁੜ ਜਾਂਦੇ ਸੀ। ਫਿਰ ਹੌਲੀ ਹੌਲੀ ਉਹਨਾਂ ਨੂੰ ਇੱਥੇ ਟਿਕਾ ਟਿਕਾਇਆ ਗਿਆ। ਉਹਨਾਂ ਦੇ ਮਗਰ ਪੋਲੀਟੀਕਲ will, political intentions ਸੀਗੀਆਂ ਕੁਝ ਸੈਂਟਰਲ ਪਾਰਟੀਆਂ ਦੀਆਂ, ਡੀਪ ਸਟੇਟ ਦੀਆਂ, ਏਜੰਸੀਜ਼ ਦੀਆਂ, ਕਿ ਉਹਨਾਂ ਨੂੰ ਇੱਥੇ ਟਿਕਾਇਆ ਜਾਵੇ, ਇੱਥੇ ਉਹਨਾਂ ਦਾ ਪ੍ਰਵਾਸ ਪੱਕੇ ਤੌਰ ਤੇ ਕੀਤਾ ਜਾਵੇ। ਔਰ ਇਸ ਦੇ ਲਈ ਜਿਹੜੇ ਇੰਡਸਟਰੀਸਟ ਨੇ, ਜਿਹੜੇ ਟ੍ਰੇਡਰਸ ਨੇ, ਉਹਨਾਂ ਦਾ ਵੀ ਇਸਤੇਮਾਲ ਕੀਤਾ ਗਿਆ। ਜਿਵੇਂ ਜਿਵੇਂ ਉਹਨਾਂ ਨੂੰ ਇੱਥੇ ਪੱਕਿਆਂ ਕੀਤਾ ਗਿਆ, ਜਿਵੇਂ ਜਿਵੇਂ ਉਹਨਾਂ ਦੇ ਪਿੱਛੇ ਇੰਡੀਅਨ ਸਟੇਟ ਨੇ ਸਪੋਰਟ ਕੀਤੀ, ਉਵੇਂ ਉਵੇਂ ਇੱਥੋਂ ਦੀ ਪੰਜਾਬ ਦੀ ਜਿਹੜੀ ਪੋਲੀਟੀਕਲ ਤੇ ਸੋਸ਼ਲ ਫੈਬਰਿਕ ਹੈ, ਉਸ ਨੂੰ ਖੋਰਾ ਲੱਗਣਾ ਸ਼ੁਰੂ ਹੋਇਆ, ਉਸ ਨੂੰ ਸੱਟ ਵੱਜਣੀ ਸ਼ੁਰੂ ਹੋਈ। ਫਿਰ ਇਸ ਦੇ ਨਾਲ ਹੀ ਜਿਹੜੀ ਸਾਡੀ ਡੈਮੋਗ੍ਰਾਫਿਕ ਸੰਤੁਲਨ ਸੀਗਾ, ਬੈਲੈਂਸ ਸੀਗਾ, ਉਸ ਨੂੰ ਵੀ ਉਸ ਦੇ ਵਿੱਚ ਵੀ ਵਿਗਾੜ ਪਿਆ ਔਰ ਇਸ ਵਿਗਾੜ ਦੇ ਨਾਲ ਉਹਨਾਂ ਦੀ ਜਿਹੜੀ ਮਾਈਗ੍ਰੇਸ਼ਨ ਸੀ, ਉਹ ਇੱਕ ਖਾਸ ਕਿਸਮ ਦੇ ਡਿਜ਼ਾਈਨ ਤੇ ਸਾਜ਼ਿਸ਼ ਨਾਲ ਕਰਵਾਈ ਗਈ ਔਰ ਇਹ ਸਾਰਾ ਕੁਝ ਉੱਨੀ ਸੌ ਨੱਬੇ ਤੋਂ ਬਾਅਦ ਬਹੁਤ ਤੇਜ਼ੀ ਨਾਲ ਹੋਇਆ।
ਅਪਰਾਧਿਕ ਬਿਰਤੀ ਵਾਲੇ ਲੋਕ ਇੱਥੇ ਆ ਕੇ ਸੈਟਲਡ ਹੋਏ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆ ਕੇ ਇੱਥੇ ਨਸ਼ੇ ਲਿਆਂਦੇ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਕਲਚਰ ਨੂੰ ਮਲੀਨ ਕੀਤਾ ਔਰ ਜਿਸ ਤਰੀਕੇ ਦੇ ਨਾਲ ਹੁਣ ਉਹ ਅਪਰਾਧ ਕਰ ਰਹੇ ਨੇ, ਉਹ ਹੱਦਾਂ ਸਭ ਟੱਪ ਚੁੱਕੇ ਨੇ। ਔਰ ਜਦੋਂ ਪੰਜਾਬ ਜਦ ਜਦ ਵੀ ਬੋਲਿਆ ਆਪਣੇ ਪੰਜਾਬ ਦੀ ਡਿਗਨਿਟੀ ਲਈ, ਪੰਜਾਬ ਦੇ ਲੋਕਾਂ ਦੇ ਸਵੈਮਾਨ ਲਈ ਜਦ ਜਦ ਵੀ ਬੋਲਿਆ ਤੇ ਹਿੰਦੁਸਤਾਨ ਨੇ, ਮੀਡੀਆ ਨੇ ਰੌਲਾ ਪਾਇਆ। ਸਾਨੂੰ ਹਰ ਵਾਰ ਇਹ ਡਰਾਇਆ ਜਾਂਦਾ ਹੈ ਕਿ ਤੁਹਾਡੇ ਸਿੱਖ, ਤੁਹਾਡੇ ਪੰਜਾਬੀ ਵੀ ਦੂਜੇ ਸੂਬਿਆਂ ਦੇ ਵਿੱਚ ਰਹਿੰਦੇ ਨੇ, ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਨੇ। ਅਗਰ ਤੁਸੀਂ ਕਲੀਅਰਲੀ ਸਟੱਡੀ ਕਰੋ ਤੇ ਬਾਹਰਲੇ ਮੁਲਕਾਂ ਦੇ ਵਿੱਚ ਸੈਟਲਡ ਪੰਜਾਬੀ ਜਾਂ ਸਿੱਖ ਤੇ ਬਾਹਰਲੇ ਸੂਬਿਆਂ ਦੇ ਵਿੱਚ ਸੈਟਲਡ ਪੰਜਾਬੀ ਤੇ ਸਿੱਖ ਕਿਸੇ ਦੂਸਰੀ ਜਗ੍ਹਾ ਤੇ ਜਾ ਕੇ ਨਾ ਉੱਥੋਂ ਦਾ ਕਲਚਰ ਪੋਲਿਊਟ ਕਰਦੇ ਨੇ, ਨਾ ਉੱਥੋਂ ਦੀ ਬੋਲੀ ਨੂੰ ਮਾਰਦੇ ਨੇ, ਨਾ ਉੱਥੇ ਜਾ ਕੇ ਕ੍ਰਾਈਮ ਕਰਦੇ ਨੇ, ਨਾ ਉੱਥੇ ਜਾ ਕੇ ਕੁਝ ਐਸਾ ਕਰਦੇ ਨੇ ਜਿਹੜਾ ਉੱਥੋਂ ਦੀ ਸੁਸਾਇਟੀ ਨੂੰ ਇੱਕ ਚੈਲੰਜ ਹੋਵੇ ਜਾਂ ਉੱਥੋਂ ਦੇ ਲੋਕਾਂ ਦੇ ਲਈ ਇੱਕ ਪ੍ਰੋਬਲਮ ਬਣੇ। ਹਾਲਾਂਕਿ ਤੁਸੀਂ ਦੇਖੋ, ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਆਸਟ੍ਰੇਲੀਆ, ਯੂ ਐਸ ਤੇ ਯੂਕੇ ਦੇ ਵਿੱਚ ਐਂਟੀ ਮਾਈਗ੍ਰੈਂਟ ਪ੍ਰੋਟੈਸਟ ਲੱਖਾਂ ਦੇ ਵਿੱਚ ਲੋਕਾਂ ਨੇ ਬਾਹਰ ਨਿਕਲ ਕੇ ਕੀਤੇ ਨੇ, ਕਿਉਂਕਿ ਉੱਥੋਂ ਦੇ ਲੋਕ ਵੀ ਸਮਝਦੇ ਨੇ ਕਿ ਸਾਡੇ ਇੱਥੇ ਦੀ ਵੀ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ, ਸਾਡੇ ਇੱਥੇ ਵੀ ਪ੍ਰੋਬਲਮਸ ਬਣ ਰਹੀਆਂ ਨੇ, ਅਨਇੰਪਲੋਇਡ ਹੋ ਰਹੇ ਨੇ ਲੋਕਲਸ ਜਿਹੜੇ ਨੇ, ਤੇ ਉਹ ਆਪਣੇ ਹਿੱਤਾਂ ਲਈ, ਆਪਣੇ ਲੋਕਾਂ ਦੇ ਹਿੱਤਾਂ ਲਈ ਸੜਕਾਂ ਤੇ ਆਏ ਨੇ। ਤੇ ਜੇ ਅਸੀਂ ਇਹ ਸਾਰਾ ਕੁਝ ਕਰਦੇ ਹਾਂ ਤੇ ਸਾਡੇ ਦੇ ਉੱਤੇ ਕ੍ਰਿਮੀਨਲ ਹੋਣ ਦਾ ਟੈਗ ਲਾਇਆ ਜਾਂਦਾ ਹੈ। ਸਾਡੇ ਉੱਤੇ ਇਹ ਕਿਹਾ ਜਾਂਦਾ ਹੈ ਕਿ ਅਸੀਂ ਪੰਜਾਬ ਦੀ law and order problem create ਕਰ ਰਹੇ ਹਾਂ। ਅੱਜ ਇੰਗਲਿਸ਼ ਟ੍ਰਿਬਿਊਨ ਦੇ ਫਰੰਟ ਪੇਜ ਤੇ ਜਿਹੜਾ ਪਿਛਲੇ ਹੁਸ਼ਿਆਰਪੁਰ ਦੇ ਵਿੱਚ ਇੱਕ ਗਰੂਸਮ ਮਰਡਰ ਹੋਇਆ ਨੌ ਪੰਜ ਸਾਲ ਬੱਚੇ ਦਾ, ਉਸ ਤੋਂ ਬਾਅਦ ਜਿਹੜੀ ਇੱਥੇ ਮਾਈਗ੍ਰੈਂਟ ਲੇਬਰ ਦੇ ਖਿਲਾਫ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਕਿ ਅਪਰਾਧਿਕ ਬਿਰਤੀ ਵਾਲੇ ਲੋਕਾਂ ਨੂੰ ਇੱਥੋਂ ਵਾਪਸ ਭੇਜਿਆ ਜਾਵੇ, ਕਾਨੂੰਨ ਬਣਾਏ ਜਾਣ, ਰੂਲਸ ਬਣਾਏ ਜਾਣ, ਫਸਟ ਪ੍ਰਾਇਓਰਟੀ ਪੰਜਾਬੀਜ਼ ਨੂੰ ਦਿੱਤੀ ਜਾਵੇ, ਜਿਹੜੇ ਇੱਥੋਂ ਦੇ ਸਨ ਆਫ the soil ਨੇ, ਜਿਹੜੇ ਇੱਥੋਂ ਦੇ ਵਸਨੀਕ ਨੇ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਵੇ। ਜਦੋਂ ਇਹ ਜਦੋਂ ਇਹ ਆਵਾਜ਼ਾਂ ਉੱਠਣੀਆਂ ਹੋਈਆਂ ਤੇ ਅੱਜ ਇੱਕ ਉਸ ਨੈਰੇਟਿਵ ਨੂੰ ਤੋੜਨ ਲਈ ਇੱਕ ਨਵਾਂ ਨੈਰੇਟਿਵ ਘੜਿਆ ਜਾ ਰਿਹਾ, ਇੱਕ ਨਵਾਂ ਪੈਰਲਲ ਨੈਰੇਟਿਵ ਬਿਲਡ ਕੀਤਾ ਜਾ ਰਿਹਾ, ਤਾਂ ਕਿ ਜਿਹੜੇ ਪੰਜਾਬ ਦੇ ਹਿੱਤਾਂ ਦੀ ਬੋਲਣ ਵਾਲੀਆਂ ਸੰਸਥਾਵਾਂ, ਵਿਅਕਤੀ ਨੇ, ਉਹਨਾਂ ਨੂੰ ਪਹਿਲਾਂ ਹੀ ਡਰਾਇਆ ਜਾਵੇ, ਉਹਨਾਂ ਦੇ ਖਿਲਾਫ ਵੀ ਪੂਰੇ ਇੰਡੀਆ ਦੇ ਵਿੱਚ ਇੱਕ ਮਾਹੌਲ ਤਿਆਰ ਕੀਤਾ ਜਾਵੇ।